ਜਿੱਥੇ ਜ਼ਿਲ੍ਹੇ 'ਚ ਆਏ ਹੜ੍ਹ ਦੇ ਨਾਲ ਲੋਕਾਂ ਦੀ ਜ਼ਿੰਦਗੀ ਉਜਾੜ ਕੇ ਰੱਖ ਦਿੱਤੀ, ਕਈ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ ਤੇ ਕਈ ਘਰ ਢਹਿ ਢੇਰੀ ਹੋ ਗਏ ਨੇ ਤੇ ਕਿਸਾਨਾਂ ਦੀਆਂ ਜ਼ਮੀਨਾਂ ਪਾਣੀ ਵਿੱਚ ਦਫਨ ਹੋ ਗਈਆਂ ਨੇ। ਸਿਰਫ ਇਨਸਾਨੀਅਤ ਹੀ ਨਹੀਂ, ਕਈ ਪਸ਼ੂ ਵੀ ਇਸ ਪਾਣੀ ਦੀ ਭੇਟ ਚੜ ਗਏ ਨੇ, ਜਿਸ ਦੇ ਚੱਲਦੇ ਅੱਜ ਮੌਕੇ ਦਾ ਜਾਇਜ਼ਾ ਲੈਣ ਲਈ ਕੇਂਦਰ ਸਰਕਾਰ ਦੇ ਰਾਜ ਮੰਤਰੀ ਜਤਿੰਦਰ ਸਿੰਘ ਰਾਣਾ ਮਾਧੋਪੁਰ ਪਹੁੰਚੇ ਨੇ, ਜਿੱਥੇ ਉਹਨਾਂ ਨੇ ਸ਼ਿਆਮਾ ਪ੍ਰਸਾਦ ਮੁਖਰਜੀ ਦੇ ਬੁੱਤ ਅੱਗੇ ਨਤਮਸਤਕ ਹੋ ਕੇ ਹਾਲਾਤਾਂ ਦਾ ਜਾਇਜ਼ਾ ਲਿਆ।
ਪੰਜਾਬ ਦੇ ਪ੍ਰਤੀ ਮੋਦੀ ਸਾਹਿਬ ਕਿੰਨਾ ਪਿਆਰ ਕਰਦੇ ਨੇ, ਇਹ ਸਾਡੇ ਗੁਆਂਢੀ ਵੀ ਨੇ ਭਾਵੇਂ, ਲੇਕਿਨ ਤਿੰਨ ਵਾਰ ਪੰਜਾਬ ਦੇ ਲੋਕਾਂ ਦਾ ਹਾਲ ਪੁੱਛਣ ਲਈ ਉਹਨਾਂ ਦੇ ਦੁੱਖ ਦਰਦ ਦੇ ਅੰਦਰ ਪੂਰੀ ਕੇਂਦਰ ਦੀ ਸਰਕਾਰ ਇਹ ਮੋਦੀ ਸਾਹਿਬ ਦੇ ਪ੍ਰਤੀਨਿਧੀ ਦੇ ਰੂਪ ਤੇ ਸਾਰਾ ਕੁਝ ਦੇਖਣ ਆਏ ਨੇ। ਔਰ ਮੈਂ ਬੜਾ ਸਿੱਧਾ ਇਹ ਗੱਲ ਕਹਿਣਾ, ਇਹ ਮੈਨ ਮੇਡ ਬਾੜ ਆਈ ਹੈ, ਇਹ ਕੁਦਰਤ ਤੋਂ ਜ਼ਿਆਦਾ ਇਹਨਾਂ ਦੀ ਨਲਾਇਕੀ ਸਰਕਾਰ ਦੀ, ਇਹਨਾਂ ਦੇ ਵੱਡਾ ਅਫਸਰ ਜਿਹਨੂੰ ਇਹ ਬਚਾਉਣਾ ਚਾਹੁੰਦੇ ਨੇ। ਜਦੋਂ 523 ਮੀਟਰ ਪਾਣੀ ਆ ਗਿਆ ਸੀ, ਉਸ ਵੇਲੇ ਡੈਮ ਦੇ ਗੇਟ ਕਿਉਂ ਨਹੀਂ ਖੋਲੇ ਗਏ? ਥੋੜਾ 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 ਕਰਕੇ ਪਾਣੀ ਛੱਡਿਆ ਰਹਿੰਦਾ, ਉਹ ਜਿੱਥੇ ਜਾ ਕੇ ਮਿਲੀ ਆ ਅੱਗੇ ਸੁਜਾਨਪੁਰ ਰੁੜ ਗਿਆ ਰਾਵੀ ਨਾਲ, ਅੰਮ੍ਰਿਤਸਰ ਤੱਕ ਇਹ ਫਲੱਡ ਜਿਹੜਾ ਮਾਰ ਪਈ ਹੈ।
ਦੇਖੋ, ਜੇ ਤੁਹਾਡੇ ਘਰ ਵਿੱਚ ਵੀ ਪਾਣੀ ਆਵੇ, ਜਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਪਾਣੀ ਆਉਣ ਲੱਗਿਆ ਹੈ, ਤੁਸੀਂ ਨਾਲੀ ਖੋਲ ਛੱਡਦੇ ਹੋ, ਖੋਲਦੇ ਕਿ ਨਹੀਂ ਖੋਲਦੇ? ਕੋਈ ਬਲਾਕਡ ਖੋਲ ਤੁਸੀਂ ਇੰਤਜ਼ਾਰ ਤੇ ਨਹੀਂ ਕਰਦੇ ਕਿ ਮੇਰਾ ਮਕਾਨ ਰੁੜਨ ਦੀ ਕਤਾਰ ਤੇ ਆਵੇ ਤੇ ਫਿਰ ਮੈਂ ਖੋਲਾਂਗਾ।
ਇਹਨਾਂ ਨੇ ਨਹੀਂ ਖੋਲੀ।
ਤੇ ਅਸੀਂ ਸਮਾਜ ਨੂੰ ਆਪਣਾ ਪਰਿਵਾਰ ਸਮਝ ਕੇ ਕੰਮ ਕਰਨਾ ਪੈਣਾ ਹੈ। ਇਹ ਨਹੀਂ ਹੈ ਕਿ ਲੋਕਾਂ ਦੀ ਜਾਨ ਦੀ ਕੀਮਤ ਹੀ ਕੋਈ ਨਹੀਂ ਹੈ ਤੇ ਅਧਿਕਾਰੀ ਸਿਰਫ ਆਪਣੀ ਮਹਿਫੂਜ਼ ਰੱਖਣ ਪੋਜੀਸ਼ਨ।
ਇੱਕ ਚੀਜ਼, ਤੁਸੀਂ ਵੀ ਕਾਫੀ ਟਾਈਮ 26 ਦੇ ਲਗਭਗ ਹੋਇਆ, ਏਦਾਂ ਪਹਿਲਾਂ ਹੋਇਆ ਕਦੇ?
ਮੈਨੂੰ ਨਹੀਂ ਲੱਗਾ ਕਦੀ ਹੋਇਆ। ਔਰ ਇਹ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਇਹਦੇ ਲਈ ਪੂਰੀ ਤਰ੍ਹਾਂ ਦੋਸ਼ੀ ਹੈ। ਔਰ ਜਦੋਂ ਜਦੋਂ ਪੰਜਾਬ ਸਰਕਾਰ ਦੋਸ਼ੀ ਹੁੰਦੀ ਹੈ, ਜਦੋਂ ਜਦੋਂ ਪੰਜਾਬ ਸਰਕਾਰ ਕੋਲ ਪੰਜਾਬ ਦੇ ਲੋਕਾਂ ਦਾ ਜਵਾਬ ਨਹੀਂ ਹੁੰਦਾ, ਉਦੋਂ ਉਦੋਂ ਅਸੀਮ ਸਦਨ ਦਾ ਇਹ ਦੁਰਉਪਯੋਗ ਕਰਦੀ ਹੈ, ਉਹਦੀ ਆੜ 'ਚ ਛੁਪਦੀ ਹੈ। ਕੀ ਹੋਏਗਾ ਸਦਨ 'ਚ? ਗਾਲਾਂ, ਗਾਲੀ ਗਲੋਚ, ਦੋਸ਼ਾਰੋਪਣ। ਇਹਦੇ ਇਲਾਵਾ ਇਹ ਲੋਟਸ ਤੋਂ ਚਾਲੂ ਹੋ ਜਾਓ, ਪੰਜ ਸੈਸ਼ਨ ਇਹਨਾਂ ਨੇ ਇਦਾਂ ਦੇ ਬੁਲਾਏ ਸੀ, ਨਿਕਲਿਆ ਕੀ ਸਿੱਟਾ ਉਹਦਾ? ਜ਼ੀਰੋ। ਇਸ ਵੇਲੇ ਪੰਜਾਬ ਦੀ ਜਨਤਾ ਇਹਨਾਂ ਜਿਸ ਵੇਲੇ ਸੇਵਾ ਕਰਨੀ ਚਾਹੀਦੀ ਸੀ, ਲੋਕਾਂ ਨਾਲ ਖੜਾ ਹੋਣਾ ਚਾਹੀਦਾ ਸੀ, ਇਹ ਉਸ ਵੇਲੇ ਜਾ ਕੇ ਆਪਣੀ ਰਾਜਨੀਤੀ 'ਚ ਪਏ ਨੇ। ਮੈਂ ਅੱਜ ਵੀ ਕਹਿੰਦਾ, ਇਹ ਰਾਜਨੀਤੀ ਦਾ ਨਹੀਂ, ਪੰਜਾਬੀਆਂ ਦੀ ਸੇਵਾ ਕਰਨ ਦਾ ਮੌਕਾ ਹੈ।
ਮੈਂ ਪਹਿਲਾਂ ਵੀ 3 ਦਿਨ ਲਗਾ ਕੇ ਗਿਆ ਇੱਥੇ ਤੇ ਅੱਜ ਅਸੀਂ ਫੇਰ ਸਾਡਾ ਆਉਣਾ ਹੋਇਆ ਹੈ। ਸਾਡੇ ਵਿਧਾਨ ਮੰਡਲ ਦੇ ਜਿਹੜੇ ਸਾਡੇ ਨੇਤਾ ਨੇ, ਅਸ਼ਵਨੀ ਸ਼ਰਮਾ, ਉਹ ਵੀ ਸਾਡੇ ਨਾਲ ਨੇ। ਬਾਕੀ ਇੱਥੇ ਦੇ ਨੇਤਾ ਤੇ ਹੈ ਨਹੀਂ ਹੈ, ਆਪਣੇ ਦਿਨੇਸ਼ ਜੀ ਵੀ ਤੇ ਬਾਕੀ ਸਾਰੇ। ਇਹ ਜਿਹੜਾ ਰੁੜਿਆ ਇੱਥੇ ਫਲੱਡ ਗੇਟ ਤੇ ਉਹਦਾ ਜਿਹੜਾ ਨੁਕਸਾਨ ਹੋਇਆ ਹੈ, ਉਹਦੇ ਬਾਰੇ ਵਿੱਚ ਇੱਕ ਇਹ ਇਲਜ਼ਾਮ ਆ ਰਿਹਾ ਹੈ ਕਿ ਉਹਦੇ ਵਿੱਚ ਇੱਕ ਪਾਸੇ ਤਕਨੀਕੀ ਕੁਤਾਹੀ ਸੀ, ਦੂਜੇ ਪਾਸੇ ਪ੍ਰਸ਼ਾਸਨ ਦੀ ਇੰਤਜ਼ਾਮੀਆ ਦੀ, ਕਿਉਂਕਿ ਜੇ ਗੇਟ ਵਕਤ ਸਿਰ ਖੋਲੇ ਹੁੰਦੇ ਤੇ ਸ਼ਾਇਦ ਇੰਨਾ ਨੁਕਸਾਨ ਨਹੀਂ ਹੋਏਗਾ ਹੁੰਦਾ।
ਔਰ ਇਹ ਜਿਸਲੇ ਸਾਰੀ ਪੁੱਛਤਾਛ ਕੀਤੀ ਹੈ ਤੇ ਇਹ ਦੱਸਿਆ ਗਿਆ ਹੈ ਕਿ ਆਮ ਤੌਰ ਤੇ ਜਿਸਲੇ 2300 523 ਮੀਟਰ ਤੇ ਉਹਦਾ ਲੈਵਲ ਪਹੁੰਚਦਾ ਹੈ ਤੇ ਗੇਟ ਖੋਲ੍ਹਣ ਦਾ ਪ੍ਰੋਸੈਸ ਸ਼ੁਰੂ ਕਰ ਦਿੱਤਾ ਜਾਂਦਾ ਹੈ।
500 523 ਮੀਟਰ।
ਲੇਕਿਨ ਇੱਥੇ ਹੁਕਮ ਜਾਰੀ ਕਰਨ ਵਿੱਚ ਦੇਰੀ ਹੋਈ, ਜਿਹਦਾ ਇਹ ਨਤੀਜਾ ਹੋਇਆ ਕਿ ਲਗਭਗ 527 ਤੱਕ ਪਹੁੰਚ ਗਿਆ ਸੀ। ਉਸਦੇ ਪਰਿਣਾਮ ਸਰੂਪ ਉਹਦਾ ਨਤੀਜਾ ਇਹ ਹੋਇਆ ਕਿ ਇੱਥੇ ਕੋਈ 3 ਲੱਖ ਲੀਟਰ ਪਾਣੀ ਇਕੱਠਾ ਹੋ ਗਿਆ। ਉਧਰੋਂ 2 ਲੱਖ ਲੀਟਰ ਊਜ ਦਾ ਵੀ ਸੀ, ਤੇ ਦੋਨੋਂ ਦਰਿਆਵਾਂ ਦਾ ਮਿਲਾ ਕੇ ਤੁਸੀਂ ਸਮਝ ਲਓ ਕਿ 5 ਲੱਖ ਲੀਟਰ ਤੱਕ ਪਾਣੀ। ਸੁਜਾਨਪੁਰ ਪੂਰਾ ਰੁੜ ਗਿਆ, ਇਹ ਫਲੱਡ ਗੇਟ ਪੂਰਾ ਨੁਕਸਾਨ ਹੋ ਗਿਆ। ਇਹਨਾਂ ਕੋਈ ਦੋ ਤਿੰਨ ਮੁਲਾਜ਼ਮ ਸਸਪੈਂਡ ਕੀਤੇ ਨੇ, ਲੇਕਿਨ ਬੜੇ ਛੋਟੇ ਦਰਜੇ ਦੇ। ਉਹਨਾਂ ਨਾਲ ਵੀ ਸਾਡਾ ਮਿਲਣਾ ਹੋਇਆ ਹੈ। ਉਹਨਾਂ ਅਸੀਂ ਪੁੱਛਿਆ ਕਿ ਬਈ ਤੁਹਾਡੀ ਤਰਫੋਂ ਕਿਉਂ ਦੇਰੀ ਹੋਈ ਹੈ? ਉਹ ਕਹਿੰਦੇ ਸਾਨੂੰ ਹੁਕਮ ਹੀ ਜਾਰੀ ਦੇਰ ਹੋਇਆ। ਹੁਕਮ ਕਿੱਥੋਂ ਜਾਰੀ ਹੁੰਦਾ ਹੈ? ਉਹ ਇੱਕ ਇਹਨਾਂ ਨੇ ਆਲਾ ਸਤਰ ਦੀ ਇੱਕ ਕਮੇਟੀ ਬਣਾਈ ਹੋਈ ਹੈ, ਜਿਹਦੇ ਵਿੱਚ ਸ਼ਾਇਦ ਚੀਫ ਇੰਜੀਨੀਅਰ, ਦੂਸਰੇ ਵੀ ਅਫਸਰਾਨ ਹੁੰਦੇ। ਹੁਣ ਅਸੀਂ ਇਹ ਕਿਹਾ ਹੈਗਾ ਕਿ ਇਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਏ। ਇੱਕ ਤੇ ਤਕਨੀਕੀ ਸੁਧਾਰ ਹੋਏ। ਹੁਣ ਉਹ ਜ਼ਮਾਨਾ ਚਲਾ ਗਿਆ ਮੈਨੂਅਲ ਗੇਟ, ਇਹ ਵਿਚਾਰੇ ਹੱਥਾਂ ਨਾਲ ਗੇਟ ਲੱਗੇ ਖੋਲ੍ਹਣ, ਉਧਰੋਂ ਸੈਲਾਬ ਆ ਗਿਆ। ਇਹ ਚਾਰ ਪੰਜ ਮੁਲਾਜ਼ਮ, ਸ਼ੁਕਰ ਹੈ ਇਹਨਾਂ ਦੀ ਜਾਨ ਬਚ ਗਈ, ਨਹੀਂ ਤੇ ਇਹਨਾਂ ਨੇ ਰੁੜ ਜਾਣਾ ਸੀ। ਤੇ ਹੁਣ ਇਸ ਜ਼ਮਾਨੇ 'ਚ ਮੈਨੂਅਲ ਕੰਮ ਕਰਨ ਦਾ ਤੇ ਜ਼ਮਾਨਾ ਖਤਮ ਹੋ ਗਿਆ। ਇਹ ਤੇ ਪਹਿਲਾਂ ਹੀ ਬਦਲ ਛੱਡਣਾ ਚਾਹੀਦਾ ਸੀ, ਜਿਹੜਾ ਨਹੀਂ ਸੀ ਬਦਲਿਆ ਗਿਆ। ਇੱਥੇ ਮਸ਼ੀਨ ਦੇ ਨਾਲ ਗੇਟ ਖੋਲ੍ਹਣ ਦਾ ਇੱਕ ਵਿਵਸਥਾ, ਇੱਕ ਬੰਦੋਬਸਤ ਹੋਏਗਾ। ਤੇ ਨਾਲ ਹੀ ਨਾਲ ਜਿਨ੍ਹਾਂ ਦੀ ਤਰਫੋਂ ਹੁਕਮ ਜਾਰੀ ਕਰਨ ਵਿੱਚ ਦੇਰੀ ਹੋਈ ਹੈ, ਜਿਹੜੇ ਆਲਾ ਅਫਸਰਾਂ ਨੇ, ਜਾਂ ਤੇ ਉਹਨਾਂ ਦੀ ਟ੍ਰੇਨਿੰਗ ਵਿੱਚ ਕਮੀ ਹੈ, ਜਾਂ ਉਹਨਾਂ ਦੇ ਤਜਰਬੇ ਵਿੱਚ ਕਮੀ ਹੈ, ਜਾਂ ਉਹਨਾਂ ਦੀ ਲਾਪਰਵਾਹੀ ਹੈ। ਲੇਕਿਨ ਜੋ ਵੀ ਹੈ, ਜੇ ਜ਼ਿੰਮੇਵਾਰੀ ਫਿਕਸ ਹੋਵੇਗੀ ਤੇ ਤਦੇ ਅੱਗੇ ਵਾਸਤੇ ਇੱਕ ਮਿਸਾਲ ਕਾਇਮ ਹੋਵੇਗੀ, ਕਿਉਂਕਿ ਇਹ ਮਾਮੂਲੀ ਗੱਲ ਨਹੀਂ ਹੈ ਜਿੱਥੇ ਲੋਕਾਂ ਦੀ ਜਾਨ ਦਾ ਮਸਲਾ ਹੈਗਾ। ਔਰ ਅਸ਼ਵਨੀ ਜੀ ਨੇ ਕਿਹਾ ਕਿ ਅਸੈਂਬਲੀ ਵਿੱਚ ਵੀ ਇਹ ਇਸ਼ੂ ਉਠਾਇਆ ਜਾਵੇਗਾ। ਔਰ ਮੋਦੀ ਜੀ ਬਜ਼ਾਤੇ ਖੁਦ ਪੰਜਾਬ ਤੇ ਨਜ਼ਰ ਰੱਖੇ ਹੋਏ ਨੇ। ਉਸ ਦਿਨ ਆਏ ਸਨ ਸੁਜਾਨਪੁਰ ਦੇ ਕੁਝ ਲੋਕੀ, ਉਹਨਾਂ ਨੂੰ ਮਿਲੇ। ਉਹਦੇ ਬਾਅਦ ਮੈਂ, ਦਿਨੇਸ਼ ਜੀ, ਅਸੀਂ ਵੀ ਗਏ, ਉਹਨਾਂ ਲੋਕਾਂ ਨੂੰ ਮਿਲ ਕੇ ਆਏ ਹਾਂ ਅਸੀਂ। ਉੱਥੇ ਰੁੜ ਗਈਆਂ ਸੀਗੀਆਂ ਬੀਐਸਐਫ ਦੀਆਂ ਪੋਸਟਾਂ ਤੇ ਉੱਥੇ ਇਹ ਸੁਝਾਅ ਆਇਆ ਕਿ ਅਗਲੀ ਵਾਰੀ ਉੱਥੇ ਇੱਕ ਪੁਲ ਬਣਾਇਆ ਜਾਵੇ ਤੇ ਬੀਐਸਐਫ ਦੀ ਪੋਸਟ ਪੁਲ ਦੇ ਉੱਤੇ ਬਣਾਈ ਜਾਵੇ ਤਾਂ ਕਿ ਉਚਾਈ ਤੇ ਰਵੇ। ਪਹਿਲਾਂ ਅੱਛਾ, ਉੱਥੇ ਵੀ ਕੁਤਾਹੀ ਹੋਈ ਸੀ। ਉਹਨਾਂ ਨੇ ਕੀ ਕੀਤਾ ਸੀ ਕਿ ਥੱਲਿਓਂ ਪਾਈਪਾਂ ਪਾਈ ਦੀਆਂ ਸੀ, ਪਾਈਪਾਂ ਬਲਾਕ ਹੋ ਗਈਆਂ ਸੀ, ਇੰਤਜ਼ਾਮੀਆ ਨੂੰ ਪਤਾ ਹੀ ਨਹੀਂ ਸੀ। ਜਿਸਲੇ ਪਾਣੀ ਆਇਆ ਤਾਂ ਸਾਰਾ ਪਾਣੀ ਪਿੱਛੇ ਆ ਗਿਆ, ਬੈਕ ਵਾਟਰ ਹੋ ਗਿਆ ਤੇ ਸਾਰਾ ਸਾਰਾ ਸੁਜਾਨਪੁਰ ਡੁੱਬ ਗਿਆ ਉਹਦੇ ਵਿੱਚ। ਹੁਣ ਅਸੀਂ ਨਵੇਂ ਸਿਰੇ ਜਿਸਲੇ ਬਣੇਗਾ, ਪੁਲ ਬਣੇਗਾ, ਥੱਲੇ ਫਲੱਡ ਗੇਟ ਹੋਣਗੇ। ਤੋ ਮੈਂ ਕਹਿਣ ਦਾ ਮੁਰਾਦ ਇਹ ਹੈ ਮੁਖਤਸਰ ਕਿ ਇੱਕ ਤੇ ਤਕਨੀਕੀ ਤੌਰ ਤੇ ਵੀ ਇਹਦੀ ਮਾਡਰਨਾਈਜੇਸ਼ਨ ਕਰਨੀ ਪੈਣੀ ਹੈ ਔਰ ਜਿਹੜੇ ਅਫਸਰਾਨ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਵੀ ਮੁਨਾਸਿਬ ਕਾਰਵਾਈ ਹੋਵੇ ਤਾਂ ਕਿ ਅੱਗੇ ਵਾਸਤੇ ਇੱਕ ਮਿਸਾਲ ਕਾਇਮ ਰਵੇ ਔਰ ਇਸ ਤਰੀਕੇ ਦਾ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕਰਨ ਦੀ ਕੋਈ ਜ਼ਰੂਰਤ ਨਾ ਕਰੇ।
ਸਰ, ਤਿੰਨ ਅਧਿਕਾਰੀ ਜਿਹੜੇ ਸਸਪੈਂਡ ਕੀਤੇ ਗਏ ਨੇ, ਕਿਆ ਤੁਹਾਨੂੰ ਨਹੀਂ ਲੱਗਦਾ ਕਿ ਚੀਫ ਸੈਕਟਰੀ ਨੂੰ ਵੀ?
ਤੱਕੋ, ਗੱਲ ਇਹ ਵੇ ਕਿ ਇਹ ਜਿਹੜੇ ਤਿੰਨ ਕੀਤੇ ਨੇ, ਇਹ ਬੜੇ ਛੋਟੇ ਮੁਲਾਜ਼ਮ ਨੇ।
ਹੁਣ ਤੁਸੀਂ ਗੇਟ ਖੋਲਣ ਵਾਲੇ ਨੂੰ ਕਰਤਾ ਸਸਪੈਂਡ, ਉਹਦੇ ਵਿਚਾਰੇ ਦਾ ਕੀ ਕਸੂਰ ਹੈ? ਉਹ ਤੇ ਜਿਸ ਤਰ੍ਹਾਂ ਮੀਡੀਆ ਵਾਲੇ ਕਹਿੰਦੇ ਨਾ, ਸਕੇਪ ਗੋਟ ਬਣਾਇਆ ਗਿਆ। ਉਹ ਵਿਚਾਰੇ ਆ ਸਾਡਾ ਉਹਨਾਂ ਨਾਲ ਵੀ ਮਿਲਣਾ ਹੋਇਆ ਹੈਗਾ। ਉਹ ਕਹਿੰਦੇ ਜੀ ਸਾਨੂੰ ਹੁਕਮ ਹੀ ਨਹੀਂ ਆਇਆ ਤੇ ਅਸੀਂ ਕਿਸ ਤਰ੍ਹਾਂ ਖੋਲਦੇ?
ਸਰ, ਫਿਰ ਇਹ
ਤੋ ਜ਼ਿੰਮੇਵਾਰੀ ਤੇ ਉਹਨਾਂ ਲੋਕਾਂ ਦੀ ਹੈ ਨਾ ਕਿ ਜਿਨ੍ਹਾਂ ਨੂੰ ਇਹ ਇਖਤਿਆਰ ਸੀ ਕਿ ਗੇਟ ਖੋਲਣ ਦਾ ਹੁਕਮ ਜਾਰੀ ਕਰਦੇ। ਔਰ ਇਸ ਵਾਸਤੇ ਕਿਉਂਕਿ ਮੋਦੀ ਜੀ ਨੇ ਆਪੇ ਨਜ਼ਰ ਬਣਾਈ ਹੋਈ ਹੈ ਇਸ ਸਾਰੇ ਮਸਲੇ ਤੇ, ਇਸ ਵਾਸਤੇ ਅਸੀਂ ਸਾਰੇ ਅੱਜ ਫੇਰ ਮੈਂ ਤੀਸਰੇ ਚੌਥੇ ਦਿਨ ਇੱਥੇ ਅੱਜ ਸਾਰੇ ਸਾਡੇ ਨੇਤਾ ਇੱਥੇ ਮੌਜੂਦ ਨੇ, ਕਿਉਂਕਿ ਇੰਨੀ ਸੰਜੀਦਗੀ ਨਾਲ ਇਸ ਨੂੰ ਲਿਆ ਗਿਆ।